ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਆਪਾਂ ਸੀਜ਼ਨ ਦੇ ਸ਼ੁਰੂਆਤ 'ਚ ਵੀ ਗੱਲ ਕੀਤੀ ਸੀ ਕਿ ਜਿਹੜਾ ਝੋਨਾ ਅਗੇਚ ਲਵਾਈ ਹੋ, ਜਦੋਂ ਅਗੇਤਾ ਕਿਸਾਨ ਵੀਰਾਂ ਨੇ ਲਾਉਣਾ ਸ਼ੁਰੂ ਕਰਤਾ ਸੀਗਾ, ਕਿ ਜਿਹੜਾ ਝੋਨਾ ਅਗਸਤ ਦੇ ਵਿੱਚ ਨਿਸਾਰਾ ਲਊਗਾ, ਉਹਦੇ ਵਿੱਚ ਦਾਗੀ ਮੁੰਜਰ ਜਾਂ ਫੋਕ ਦੀ ਸਮੱਸਿਆ ਖਾਸ ਤੌਰ 'ਤੇ, ਕਿਉਂਕਿ ਮੀਂਹ ਜ਼ਿਆਦਾ ਹੀ ਪੈਣ ਦੇ ਅਸਾਰ ਹੁੰਦੇ ਅਗਸਤ ਦੇ ਵਿੱਚ, ਮਾਨਸੂਨ ਪੂਰੀ ਐਕਟਿਵ ਹੁੰਦੀ ਹੈ। ਜਿਹੜਾ ਝੋਨਾ ਸਤੰਬਰ ਦੇ ਪਹਿਲੇ ਹਫ਼ਤੇ ਤੋਂ ਬਾਅਦ ਨਿਸਾਰਾ ਲੈਂਦਾ, ਉਹਦੇ ਵਿੱਚ ਦਿੱਕਤ ਸਮੱਸਿਆਵਾਂ ਘੱਟ ਆਉਂਦੀਆਂ ਨੇ, ਖਾਸ ਤੌਰ 'ਤੇ ਜਿਹੜੀ ਮੌਸਮ ਦੇ ਨਾਲ ਫੰਗਸ ਕੰਪਲੈਕਸ ਗਰੋ ਕਰਨਾ ਹੁੰਦਾ। ਦੋ ਤਿੰਨ ਨੁਕਤਿਆਂ ਦੇ ਆਪਾਂ ਜਿਹੜੀ ਹੈਗੀ ਗੱਲਬਾਤ ਖਾਸ ਤੌਰ 'ਤੇ ਕੀਤੀ ਸੀ। ਇੱਕ ਤਾਂ ਯੂਰੀਆ ਲਿਮਟ ਦੇ ਵਿੱਚ, ਦੂਸਰਾ ਜਿਹੜਾ ਹੈਗਾ ਟਾਈਮਲੀ ਗੋਭ ਟਾਈਮ ਆਪਾਂ ਜ਼ਰੂਰਤ ਅਨੁਸਾਰ ਸਪਰੇਅ, ਅਤੇ ਤੀਸਰਾ ਜਿਹੜਾ ਹੈਗਾ ਮੌਸਮੀ ਪ੍ਰਭਾਵ ਵੱਡਾ ਰਹਿੰਦਾ। ਸੋ ਜਿਹੜਾ ਜਿਵੇਂ ਜਿਵੇਂ ਜਿਹੜਾ ਹੈਗਾ ਝੋਨਾ ਅੱਧ ਸਤੰਬਰ ਦੇ ਨੇੜੇ ਤੇੜੇ ਜਿਹੜਾ ਨਿਸਾਰਾ ਲੈਂਦਾ, ਉਹਦੇ ਜਿਹੜੇ ਹੈਗੇ ਆ ਕੁਆਲਿਟੀ ਦਾ ਅਤੇ ਕੁਆਂਟਿਟੀ, ਝਾੜ ਦਾ ਅਤੇ ਗੁਣਵੱਤਾ ਦਾ ਬਹੁਤ ਫਰਕ ਰਹਿੰਦਾ ਜਿਹੜਾ ਅਗਸਤ ਦੇ ਵਿੱਚ ਨਿਸਾਰਾ ਕਰਦਾ। ਬਾਕੀ ਆਪਣੇ ਕਮੈਂਟਾਂ ਦੇ ਵਿੱਚ ਸੁਝਾਅ ਜ਼ਰੂਰ ਦੇਣਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਜੀ।